ਆਖਰ ਨਮੀਸ਼ਾ ਪ੍ਰਿਆ ਦੀ ਜ਼ਿੰਦਗੀ ਬਚ ਗਈ ਹੈ ਚਮਤਕਾਰ ਹੋ ਗਿਆ ਯਮਨ ਦੀ ਰਾਜਧਾਨੀ सना ਦੇ ਵਿੱਚ ਬੰਦ ਕਤਲ ਦੇ ਦੋਸ਼ ਦੇ ਵਿੱਚ ਬੰਦ ਨਮੀਸ਼ਾ ਪ੍ਰਿਆ ਦੀ ਜ਼ਿੰਦਗੀ ਦੇ ਵਿੱਚ ਇੱਕ ਬਹੁਤ ਵੱਡਾ ਮੋੜ ਆ ਗਿਆ ਜਾਂ ਕਹਿ ਲਈਏ ਮੌਤ ਦੇ ਵੱਲ ਜਾਂਦੀ ਜਾਂਦੀ ਅਚਾਨਕ ਉਹ ਜ਼ਿੰਦਗੀ ਦੇ ਵੱਲ ਮੋੜ ਕੱਟ ਗਈ ਹੈ ਕਿਉਂਕਿ ਦੋਵਾਂ ਦੇਸ਼ਾਂ ਦੇ ਧਰਮਗੁਰੂਆਂ ਨੇ ਆਪਸ ਦੇ ਵਿੱਚ ਗੱਲਬਾਤ ਕਰਨੀ ਸ਼ੁਰੂ ਕੀਤੀ ਹੈ ਨਮੀਸ਼ਾ ਪ੍ਰਿਆ ਦੇ ਬਾਰੇ ਅਸੀਂ ਕੱਲ ਵੀ ਵੀਡੀਓ ਦੇ ਵਿੱਚ ਇਹ ਗੱਲ ਕਹੀ ਸੀ ਕਿ 16 ਜੁਲਾਈ ਨੂੰ ਯਾਨੀ ਕਿ ਅੱਜ ਉਨੂੰ ਮੌਤ ਦੀ ਸਜ਼ਾ ਸੁਣਾਰਤੀ ਜਾਣੀ ਹੈ ਜਿਹੜੀ ਕਿ ਪਿਛਲੇ ਲੰਮੇ ਸਮੇਂ ਤੋਂ ਜੇਲ੍ਹ ਦੇ ਵਿੱਚ ਬੰਦ ਹੈ ਕਿਉਂਕਿ ਯਮਨ ਦੇ ਇੱਕ ਨਾਗਰਿਕ ਜਿਹਦੇ ਨਾਲ ਉਹਦੀ ਪਾਰਟਨਰਸ਼ਿਪ ਸੀ ਉਹਦੇ ਕਤਲ ਦੇ ਦੋਸ਼ ਦੇ ਵਿੱਚ ਇਹਨੂੰ ਮੌਤ ਦੀ ਸਜ਼ਾ ਹੋਈ ਉਥੋਂ ਦੀ ਹੇਠਲੀ ਅਦਾਲਤ ਤੋਂ ਲੈ ਕੇ ਸੁਪਰੀਮ ਕੋਰਟ ਤੇ ਉਸ ਤੋਂ ਬਾਅਦ ਰਾਸ਼ਟਰਪਤੀ ਤੱਕ ਦੇ ਵੱਲੋਂ ਇਹ ਉਹਦੀ ਮੌਤ ਦੀ ਸਜ਼ਾ ਬਰਕਰਾਰ ਰੱਖੀ ਗਈ ਹੈ ਉੱਥੇ ਵੈਸੇ ਬਲੱਡ ਮਨੀ ਦੇ ਨਾਲ ਮਸਲਾ ਹੱਲ ਹੋ ਸਕਦਾ ਸ਼ਰੀਆ ਕਾਨੂੰਨ ਦੇ ਮੁਤਾਬਕ ਜੇਕਰ ਤੁਸੀਂ ਉੱਥੋਂ ਦੇ ਕਿਸੇ ਨਾਗਰਿਕ ਦਾ ਕਤਲ ਕੀਤਾ ਜਾਣੇ 'ਚ ਹੋਇਆ ਜਾਂ ਜਾਣੇ 'ਚ ਹੋਇਆ ਪਰ ਤੁਹਾਡੀ ਮੌਤ ਦੀ ਸਜ਼ਾ ਜਿਹੜੀ ਉਹ ਤਾਂ ਰੱਦ ਹੋ ਸਕਦੀ ਆ ਜੇਕਰ ਪੀੜਤ ਪਰਿਵਾਰ ਤੁਹਾਨੂੰ ਮਾਫ ਕਰ ਦੇਵੇ ਪਰ ਟੱਬਰ ਨੇ ਹਲੇ ਤੱਕ ਮਾਫ ਨਹੀਂ ਕੀਤਾ ਇਹ ਵੀ ਗੱਲ ਬੜੀ ਵੱਡੀ ਨੋਟ ਕਰਨ ਵਾਲੀ ਆ ਜਿਹੜੇ ਵਿਅਕਤੀ ਦਾ ਕਤਲ ਕੀਤਾ ਗਿਆ ਜਾਂ ਜਿਹਦੀ ਮੌਤ ਦੇ ਦੋਸ਼ ਦੇ ਵਿੱਚ ਨਿਮਿਸ਼ਾ ਪ੍ਰਿਆ ਨੂੰ ਇਹ ਸਜ਼ਾ ਸੁਣਾਈ ਗਈ ਹੈ ਮੌਤ ਦੀ ਇਸ ਦੇ ਪਰਿਵਾਰ ਦੇ ਵੱਲੋਂ ਉਸ ਪੀੜਤ ਪਰਿਵਾਰ ਦੇ ਵੱਲੋਂ ਇਹ ਨਹੀਂ ਗੱਲ ਕਹੀ ਗਈ ਕਿ ਅਸੀਂ ਬਲੱਡ ਮਨੀ ਸਵੀਕਾਰ ਕਰਦੇ ਆ ਪਰ ਕਿਉਂਕਿ ਦੋਵਾਂ ਦੇਸ਼ਾਂ ਦੇ ਧਰਮਗੁਰੂਆਂ ਜਿਹਦੇ ਵਿੱਚ ਇੱਕ ਯਮਨ ਦੇ ਧਰਮਗੁਰੂ ਆ ਇੱਕ ਭਾਰਤ ਦੇ ਧਰਮਗੁਰੂ ਆ ਤੇ ਯਮਨ ਦੀ ਸੁਪਰੀਮ ਕੋਰਟ ਦੇ ਇੱਕ ਜੱਜ ਦੇ ਵੱਲੋਂ ਤੇ ਜਿਹੜਾ ਵਿਅਕਤੀ ਮਾਰਿਆ ਗਿਆ ਸੀ ਉਹਦੇ ਭਰਾ ਦੇ ਵੱਲੋਂ ਆਪਸ ਦੇ ਵਿੱਚ ਮਹੱਤਵਪੂਰਨ ਮੀਟਿੰਗਾਂ ਕੀਤੀਆਂ ਜਾ ਰਹੀਆਂ ਆ ਆਪਸ ਦੇ ਵਿੱਚ ਗੱਲਬਾਤ ਜਾਰੀ ਹੈ ਜਿਹਦੇ ਕਰਕੇ ਵਕਤੀ ਤੌਰ ਦੇ ਉੱਤੇ ਸਿਰਫ ਤੇ ਸਿਰਫ ਵਕਤੀ ਤੌਰ ਦੇ ਉੱਤੇ ਨਮੀਸ਼ਾ ਪ੍ਰਿਆ ਦੀ ਮੌਤ ਟਲ ਗਈ ਆ ਬਿਲਕੁਲ ਇਹ ਚਮਤਕਾਰ ਹੋਇਆ ਕਿਉਂਕਿ ਹੁਣ ਤੱਕ ਖਬਰਾਂ ਇਹ ਆ ਜਾਣੀਆਂ ਸੀ ਕਿ ਉਹਨੂੰ ਮਾਰ ਦਿੱਤਾ ਗਿਆ ਉਹਨੂੰ ਖਤਮ ਕਰ ਦਿੱਤਾ ਗਿਆ ਉਹਨੂੰ ਸਦਾ ਮਿਲ ਗਈ ਆ ਪਰ ਫਿਲਹਾਲ ਖਬਰਾਂ ਇਹ ਆ ਕਿ ਭਾਈ ਉਹਦੀ ਜ਼ਿੰਦਗੀ ਬਚ ਗਈ ਆ ਇਹ ਪੱਕੇ ਤੌਰ ਤੇ ਜ਼ਿੰਦਗੀ ਬਚੀ ਆ ਜਾਂ ਅਸਥਾਈ ਤੌਰ ਦੇ ਉੱਤੇ ਜਾਂ ਪੱਕੇ ਤੌਰ ਦੇ ਉੱਤੇ ਇਹਦੇ ਬਾਰੇ ਕੁਝ ਕਹਿ ਨਹੀਂ ਸਕਦੇ ਪਰ ਇਹ ਜਾਣਕਾਰੀ ਜ਼ਰੂਰ ਆਈ ਆ ਏਐਨਆਈ ਦੇ ਰਾਹੀਂ ਜਾਣਕਾਰੀ ਆਈ ਆ ਏਐਨਆਈ ਏਜੰਸੀ ਨੇ ਸੂਤਰਾਂ ਦੇ ਹਵਾਲੇ ਨਾਲ ਇਹ ਜਾਣਕਾਰੀ ਸਾਂਝੀ ਕੀਤੀ ਆ ਕਿ ਐਕਟਿਵਿਸਟ ਗਰੁੱਪ ਆ ਜਿਹੜੇ ਤੇ ਜਿਹੜੇ ਦੋਵਾਂ ਦੇਸ਼ਾਂ ਦੇ ਪ੍ਰਭਾਵਸ਼ਾਲੀ ਧਾਰਮਿਕ ਗੁਰੂ ਆ ਜਿਹੜੇ ਉਹ ਇਸ ਮਾਮਲੇ ਦੇ ਵਿੱਚ ਦਖਲ ਦੇਣ ਤੋਂ ਬਾਅਦ ਤੇ ਇਹ ਸਜ਼ਾ ਟਾਲੀ ਗਈ ਆ ਨਿਮਿਸ਼ਾਪ੍ਰੀਆ ਦੀ ਸਜ਼ਾ ਟਲ ਗਈ ਆ ਉਸ ਤੋਂ ਅਗਲੀ ਗੱਲ ਇਹ ਆ ਵੀ ਪੀੜਤ ਪਰਿਵਾਰ ਆ ਜਿਹੜਾ ਉਹ ਆਪਣੀ ਥਾਂ ਦੇ ਉੱਤੇ ਪਹਿਲਾਂ ਵਾਂਗ ਉਡੋਲ ਆ ਉਹ ਕਹਿੰਦੇ ਜੀ ਕਿ ਅਸੀਂ ਮਾਫ ਨਹੀਂ ਕਰਨਾ ਦੂਜੀ ਗੱਲ ਇਹ ਆ ਕਿ ਜਿਹੜੇ ਯਮਨ ਦੇ ਵਿੱਚ ਸੂਫੀ ਵਿਦਵਾਨ ਸ਼ੇਖ ਹਬੀਬ ਉਮਰ ਬਿਨ ਹਾਫਿਜ਼ ਗੱਲਬਾਤ ਕਰ ਰਹੇ ਆ ਤੇ ਯਮਨ ਦੇ ਸੁਪਰੀਮ ਕੋਰਟ ਦੇ ਇੱਕ ਜੱਜ ਤੇ ਮਰਤਕ ਦਾ ਭਰਾ ਵੀ ਇਹਦੇ ਵਿੱਚ ਸ਼ਾਮਿਲ ਹੈ ਸ਼ੇਖ ਹਬੀਬ ਨੂੰ ਗੱਲਬਾਤ ਵਾਸਤੇ ਮੁਫਤੀ ਮੁਸਲੀਆਰ ਦੇ ਵੱਲੋਂ ਮਨਾਇਆ ਗਿਆ ਉਸ ਤੋਂ ਅਗਲੀ ਗੱਲ ਇਹ ਆ ਇਸ ਰਿਪੋਰਟ ਦੇ ਮੁਤਾਬਕ ਭਾਰਤ ਵਿੱਚ ਤਨਥਾਪੁਰਮ ਦੇ ਗ੍ਰੈਂਡ ਮੁਫਤੀ ਏਪੀ ਅਬੂਬਕਰ ਮੁਸਲੀਆਰ ਤੇ ਯਮਨ ਤੋਂ ਸੂਫੀ ਵਿਦਵਾਨ ਸ਼ੇਖ ਹਬੀਬ ਉਮਰ ਬਿਨ ਹਾਫਿਜ਼ ਇਸ ਮਸਲੇ ਦੇ ਉੱਤੇ ਗੱਲਬਾਤ ਕਰ ਰਹੇ ਆ ਤੇ ਵਿਨੇ ਭਾਈ ਇਸ ਮਸਲੇ ਦੇ ਵਿੱਚ ਅੰਤਲਾ ਸੱਟਾ ਕੀ ਨਿਕਲਦਾ ਅੰਤਲਾ ਫੈਸਲਾ ਕੀ ਹੁੰਦਾ ਉਸ ਤੋਂ ਅਗਲੀ ਗੱਲ ਇਹ ਆ ਕਿ ਯਮਨ ਸ਼ੇਖ ਹਬੀਬ ਨੂੰ ਗੱਲਬਾਤ ਵਾਸਤੇ ਮੁਫਤੀ ਮੁਸਲੀਹਾਰ ਦੇ ਵੱਲੋਂ ਮਨਾਇਆ ਗਿਆ ਇਹ ਪਹਿਲੀ ਵਾਰ ਹੋਇਆ ਜਦੋਂ ਪੀੜਤ ਪਰਿਵਾਰ ਦਾ ਕੋਈ ਕਰੀਬੀ ਮੈਂਬਰ ਗੱਲਬਾਤ ਵਾਸਤੇ ਤਿਆਰ ਹੋਇਆ ਸ਼ਰੀਆ ਕਾਨੂੰਨ ਦੇ ਤਹਿਤ ਗੱਲਬਾਤ ਹੋ ਰਹੀ ਹੈ ਜੋ ਪੀੜਤ ਪਰਿਵਾਰ ਨੂੰ ਦੋਸ਼ੀ ਨੂੰ ਬਿਨਾਂ ਕਿਸੇ ਸ਼ਰਤ ਦੇ ਜਾਂ ਫਿਰ ਬਲੱਡ ਮਨੀ ਦੇ ਬਦਲੇ ਮਾਫ ਕਰਨ ਦਾ ਕਾਨੂੰਨੀ ਅਧਿਕਾਰ ਦਿੰਦਾ ਹੈ ਯਾਨੀ ਕਿ ਇਸ ਵੇਲੇ ਯਮਨ ਦੇ ਇੱਕ ਧਾਰਮਿਕ ਗੁਰੂ ਤੇ ਇੱਧਰ ਭਾਰਤ ਦੇ ਇੱਕ ਧਾਰਮਿਕ ਗੁਰੂ ਇਨ੍ਹਾਂ ਦੋਵਾਂ ਦੀ ਆਪਸ ਦੇ ਵਿੱਚ ਗੱਲਬਾਤ ਚੱਲ ਰਹੀ ਹੈ ਯਮਨ ਦੇ ਵੱਲੋਂ ਧਰਮਗੁਰੂ ਉਥੋਂ ਦੀ ਸੁਪਰੀਮ ਕੋਰਟ ਦੇ ਇੱਕ ਜੱਜ ਤੇ ਜਿਹੜੇ ਵਿਅਕਤੀ ਦਾ ਕਤਲ ਹੋਇਆ ਸੀ ਉਦੇ ਭਰਾ ਦੇ ਵੱਲੋਂ ਮਿਲ ਕੇ ਗੱਲਬਾਤ ਕੀਤੀ ਜਾ ਰਹੀ ਹੈ ਸ਼ਾਇਦ ਗੱਲਬਾਤ ਆਉਂਦੇ ਕੁਝ ਘੰਟਿਆਂ ਦੇ ਵਿੱਚ ਜਾਂ ਆਉਂਦੇ ਕੁਝ ਦਿਨਾਂ ਦੇ ਵਿੱਚ ਤਨਪਤਨ ਲੱਗ ਜੇ ਪਰ ਮੈਂ ਕੱਲ੍ਹ ਵਾਲੀ ਵੀਡੀਓ 'ਚ ਇਹ ਗੱਲ ਕਹੀ ਸੀ ਕਿ ਚਮਤਕਾਰ ਹੋ ਸਕਦਾ ਜੇਕਰ ਕੁਝ ਘੰਟੇ ਪਹਿਲਾਂ ਤੱਕ ਵੀ ਮੰਨ ਲੋ ਕੇ ਉਦਾਹਰਨ ਦੇ ਤੌਰ 'ਤੇ ਉੱਤੇ ਯਮਨ ਦੇ ਸਮੇਂ ਮੁਤਾਬਕ ਸਵੇਰੇ 10 ਵਜੇ ਜਾਂ ਦੁਪਹਿਰੇ 2 ਵਜੇ ਜਾਂ ਜਿੰਨੇ ਵਜੇ ਵੀ ਫਾਂਸੀ ਦੇਣੀ ਹੋਵੇ ਜਾਂ ਉਹ ਗੋਲੀਆਂ ਮਾਰ ਕੇ ਮਾਰਨਾ ਹੋਵੇ ਜਿਹਨੂੰ ਮੌਤ ਦੀ ਸਜ਼ਾ ਹੋਈ ਆ ਜੇ ਕੁਝ ਘੰਟੇ ਪਹਿਲਾਂ ਤੱਕ ਵੀ ਜਿਹੜਾ ਪੀੜਤ ਪਰਿਵਾਰ ਆ ਉਹ ਬਲੱਡ ਬਣੀ ਲੈਣ ਵਾਸਤੇ ਰਾਜ਼ੀ ਹੋ ਜੇ ਤਾਂ ਫਿਰ ਉਹ ਸੰਬੰਧਿਤ ਵਿਅਕਤੀ ਦੀ ਜਿਹੜਾ ਕਿ ਦੋਸ਼ੀ ਆ ਉਹਦੀ ਮੌਤ ਦੀ ਸਜ਼ਾ ਟਲ ਜਾਂਦੀ ਆ ਉਹਦੀ ਮੌਤ ਦੀ ਸਜ਼ਾ ਖਤਮ ਹੋ ਜਾਂਦੀ ਜੇਕਰ ਪੀੜਤ ਪਰਿਵਾਰ ਮਾਫ ਕਰ ਦੇਵੇ ਇੱਥੇ ਹਾਲੇ ਮਾਫੀ ਦੀ ਖਬਰ ਨਹੀਂ ਆਈ ਪਰ ਕਿਉਂਕਿ ਇਹ ਮਸਲਾ ਬਹੁਤ ਵੱਡੇ ਪੱਧਰ ਤੇ ਉੱਠਿਆ ਇਸ ਕਰਕੇ ਇਸ ਕੁੜੀ ਦੀ ਜ਼ਿੰਦਗੀ ਬਚਣ ਦੇ ਲਈ ਕੁਝ ਕਿ ਕਿਰਨਾਂ ਨਜ਼ਰ ਆਉਣ ਲੱਗ ਪਈਆਂ ਕੁਝ ਕਿ ਸੰਭਾਵਨਾ ਬਣਦੀ ਨਜ਼ਰ ਆ ਰਹੀ ਆ ਵੀ ਸ਼ਾਇਦ ਉਹਦੀ ਜ਼ਿੰਦਗੀ ਏਵੇਂ ਬਚ ਜਾਵੇ ਸ਼ਾਇਦ ਹੁਣ ਉਹਦੀ ਜ਼ਿੰਦਗੀ ਬਚ ਜਾਵੇ ਜਿਹੜੀਆਂ ਖਬਰਾਂ ਆਉਣੀਆਂ ਸੀ ਕਿ ਹੁਣ ਭਾਈ ਜਿਹੜੀ ਬੱਚੀ ਆ ਉਹ ਮਾਂ ਤੋਂ ਸਖਣੀ ਹੋ ਗਈ ਆ ਜਿਹੜਾ ਬੰਦਾ ਉਹਦੀ ਪਤਨੀ ਜਹਾਨੂ ਗਈ ਆ ਭਾਰਤ ਦੀ ਪੇਸ਼ਨੀ ਚੱਲੀ ਇਸ ਮਸਲੇ ਦੇ ਵਿੱਚ ਹੁਣ ਧਾਰਮਿਕ ਗੁਰੂਆਂ ਦੇ ਦਖਲ ਦੇ ਕਰਕੇ ਤੇ ਉਹਦੀ ਮੌਤ ਦੀ ਸਜ਼ਾ ਵਕਤੀ ਤੌਰ ਦੇ ਉੱਤੇ ਟਲ ਗਈ ਆ ਕੱਲ ਮੈਂ ਇਹ ਵੀ ਗੱਲ ਕਹੀ ਸੀ ਕਿ ਉੱਥੇ ਫਾਂਸੀ ਦੀ ਸਜ਼ਾ ਦਾ ਪ੍ਰਬੰਧ ਆ ਅਸਲ ਦੇ ਵਿੱਚ ਫਾਂਸੀ ਤਾਂ ਉੱਥੇ ਦਿੱਤੀ ਜਾਂਦੀ ਹੀ ਆ ਪਰ ਉੱਥੇ ਵੱਟੇ ਮਾਰ-ਮਾਰ ਕੇ ਇੱਟਾਂ ਵੱਟੇ ਮਾਰ-ਮਾਰ ਕੇ ਵੀ ਬੰਦੇ ਨੂੰ ਮਾਰਨ ਦਾ ਉੱਥੇ ਕਾਨੂੰਨ ਹੈਗਾ ਪਰ ਹੁਣ ਪਿਛਲੇ ਕੁਝ ਸਮੇਂ ਤੋਂ ਯਮਨ ਦੇ ਵਿੱਚ ਇਹ ਆ ਕਿ ਜੇ ਕਿਸੇ ਨੂੰ ਮੌਤ ਦੀ ਸਜ਼ਾ ਹੋਵੇ ਤਾਂ ਫਿਰ ਉਸ ਸਬੰਧਤ ਵਿਅਕਤੀ ਨੂੰ ਭਾਵੇਂ ਉਹ ਮਰਦ ਆ ਜਾਂ ਔਰਤਾ ਜਿਹਨੂੰ ਅਦਾਲਤ ਨੇ ਸਜ਼ਾ ਸੁਣਾਈ ਆ ਉਹਨੂੰ ਜੀ ਕੰਬਲ ਦੇ ਵਿੱਚ ਲਪੇਟ ਕੇ ਜਾਂ ਗਲੀਚੇ ਦੇ ਵਿੱਚ ਲਪੇਟ ਕੇ ਪਿੱਠ ਪਰ ਲਟਾ ਲਿਆ ਜਾਂਦਾ ਤੇ ਡਾਕਟਰਾਂ ਦੇ ਵੱਲੋਂ ਉਹਦੇ ਹਾਰਟ ਯਾਨੀ ਕਿ ਇੱਥੇ ਦਿਲ ਆ ਜਿਹੜਾ ਇਹਦੇ ਪਿਛਲੇ ਪਾਸੇ ਬਿਲਕੁਲ ਬੈਕ ਸਾਈਡ ਦੇ ਉੱਤੇ ਇੱਕ ਨਿਸ਼ਾਨ ਲਾਇਆ ਜਾਂਦਾ ਉਸ ਮੌਤਲੀ ਸਜ਼ਾ ਪ੍ਰਾਪਤ ਵਿਅਕਤੀ ਦੇ ਪਿਛਲੇ ਪਾਸੇ ਪਿੱਠ ਦੇ ਉੱਤੇ ਨਿਸ਼ਾਨ ਲਾਇਆ ਜਾਂਦਾ ਡਾਕਟਰ ਦੇ ਵੱਲੋਂ ਤੇ ਫਿਰ ਆਟੋਮੈਟਿਕ ਰਾਈਫਲ ਦੇ ਰਾਹੀਂ ਜਲਾਤ ਦੇ ਵੱਲੋਂ ਗੋਲੀਆਂ ਚਲਾ ਕੇ ਤੇ ਉਹਨੂੰ ਮੌਤ ਦੀ ਬੁਕਲ ਦੇ ਵਿੱਚ ਭੇਜ ਦਿੱਤਾ ਜਾਂਦਾ ਜਿਹਨੂੰ ਮੌਤਲੀ ਸਜ਼ਾ ਸੁਣਾਈ ਹੁੰਦੀ ਆ ਮਤਲਬ ਇਹ ਜੀ ਕਿ ਗੋਲੀਆਂ ਤੋਂ ਫਿਲਹਾਲ ਨਿਮਿਸ਼ਾਪ੍ਰੀਆ ਬਚ ਗਈ ਆ ਮਤਲਬ ਇਹ ਆ ਕਿ ਕੰਬਲ ਦੇ ਵਿੱਚ ਲਪੇਟ ਕੇ ਉਹਨੂੰ ਮਾਰ ਦਿੱਤਾ ਜਾਣਾ ਸੀ ਅੱਜ ਉਹਦੀ ਇਸ ਗੱਲ ਤੋਂ ਬਚਤ ਹੋ ਗਈ ਆ ਮਤਲਬ ਇਹਦਾ ਇਹ ਆ ਕਿ ਜਿਹੜੀਆਂ ਖਬਰਾਂ ਭਾਰਤ ਦੇ ਮੀਡੀਆ 'ਚ ਆਉਣੀਆਂ ਸੀ ਕਿ ਉੱਥੇ ਯਾਨੀ ਕਿ ਅਰਬ ਕੰਟਰੀ ਦੇ ਵਿੱਚ ਯਮਨ ਦੇ ਵਿੱਚ ਉੱਥੇ ਆ ਕੁਝ ਇੱਕ ਭਾਰਤੀ ਕੁੜੀ ਨਾਲ ਇੱਕ ਭਾਰਤੀ ਨਰਸ ਦੇ ਨਾਲ ਹੋਇਆ ਇਹ ਖਬਰਾਂ ਰੁਕ ਗਈਆਂ ਫਿਲਹਾਲ ਰੁਕ ਗਈਆਂ ਸੋ ਆਉਂਦੇ ਸਮੇਂ ਦੇ ਵਿੱਚ ਕੀ ਹੋਊਗਾ ਕੁਝ ਕਹਿ ਨਹੀਂ ਸਕਦੇ ਪਰ ਜਿਵੇਂ ਸਿਆਣੇ ਕਹਿੰਦੇ ਹੁੰਦੇ ਆ ਵੀ ਕਈ ਵਾਰੀ ਨਾ ਬੰਦਾ ਸੁਈ ਦੇ ਨਾਲ ਵੀ ਐ ਮੋੜ ਕੱਟਿਆ ਜਾਂਦਾ ਪਹਾੜ ਬਿਲਕੁਲ ਪੱਟਿਆ ਜਾਂਦਾ ਤੇ ਜ਼ਿੰਦਗੀ ਦੇ ਲਈ ਕੁਝ ਨਾ ਕੁਝ ਨਜ਼ਰ ਆਉਣ ਲੱਗ ਪੈਂਦਾ ਹੁਣ ਉਹਨੂੰ ਉਸ ਕੁੜੀ ਨੂੰ ਤੇ ਉਹਦੇ ਪਰਿਵਾਰ ਨੂੰ ਜ਼ਿੰਦਗੀ ਜਿਉਣ ਦੇ ਜ਼ਿੰਦਗੀ ਬਚਣ ਦੇ ਚਾਰ ਨਜ਼ਰ ਆਉਣ ਲੱਗ ਪੈਣੇ ਆ ਜਾਂ ਆਉਣ ਲੱਗੇ ਹੋਣੇ ਆ ਸੋ ਵੇਨੇ ਪਾਈ ਕੀ ਬਣਦਾ ਇਸ ਮਸਲੇ ਦੇ ਵਿੱਚ ਪਰ ਇਹ ਗੱਲ ਥੋੜੀ ਜੀ ਇੱਕ ਵਾਰੀ ਫਿਰ ਚਿੱਤੇ ਕਰਾ ਦਈਏ ਕਿ ਇਹ ਕੁੜੀ ਬੜਾ ਲੰਮਾ ਸਮਾਂ ਪਹਿਲਾਂ ਜਿਹੜੀ ਕਿ ਕੇਰਲ ਦੇ ਪਲੱਕੜ ਸ਼ਹਿਰ ਦੀ ਆ ਇਹ ਗਈ ਸੀ ਜੀ ਯਮਨ ਦੇ ਵਿੱਚ ਇਹਨੇ ਨਰਸਿੰਗ ਇੱਥੇ ਕੀਤੀ ਸੀ ਉੱਥੇ ਜਾ ਕੇ ਇੱਕ ਹਸਪਤਾਲ ਦੇ ਵਿੱਚ ਇਹਨੇ ਨਰਸਰੀ ਨੌਕਰੀ ਸ਼ੁਰੂ ਕੀਤੀ ਉਸ ਤੋਂ 1 ਸਾਲ ਬਾਅਦ ਫਿਰ ਆ ਗਈ ਜੀ ਕੇਰਲ ਦੇ ਵਿੱਚ ਇੱਥੇ ਨੇ ਵਿਆਹ ਕਰਵਾਇਆ ਤੇ ਘਰ ਵਾਲੇ ਨੂੰ ਨਾਲ ਲੈ ਕੇ ਫਿਰ ਉੱਥੇ ਯਮਨ ਦੇ ਵਿੱਚ ਚਲੀ ਗਈ ਸਨਾਂ ਦੇ ਵਿੱਚ ਰਾਜਤਾਨੀ ਦੇ ਵਿੱਚ ਉੱਥੇ ਘਰ ਵਾਲਾ ਇਲੈਕਟ੍ਰੀਸ਼ੀਅਨ ਦਾ ਕੰਮ ਕਰਨ ਲੱਗ ਪਿਆ ਇਹ ਕੁੜੀ ਹੈ ਜਿਹੜੀ ਉਹ ਲਗਾਤਾਰ ਕਲੀਨਿਕ ਦੇ ਵਿੱਚ ਨਰਸਰੀ ਜੋਬ ਕਰਦੀ ਰਹੀ ਫਿਰ ਇਹਦੇ ਘਰ ਵਾਲਾ ਕੁੜੀ ਨੂੰ ਕਿਉਂਕਿ ਇਹਨਾਂ ਦੇ ਘਰ ਦੇ ਵਿੱਚ ਇੱਕ ਬੱਚੀ ਨੇ ਜਨਮ ਲਿਆ ਸੀ ਜਦੋਂ ਉੱਥੇ ਗਰਹੀ ਉਹਦੇ ਛੜਿਆ ਯਮਨ ਦੇ ਵਿੱਚ ਤੇ ਫਿਰ ਉਹ ਬੰਦਾ ਆਪਦੀ ਬੱਚੀ ਨੂੰ ਨਾਲ ਲੈ ਕੇ ਵਾਪਸ ਆ ਗਿਆ ਪਰ ਇਹ ਨਹੀਂ ਸੀ ਆਈ ਯਾਨੀ ਕਿ ਨਿਮਿਸ਼ਾਪ੍ਰੀਆ ਨੇ ਸਮਝਿਆ ਕਿ ਭਾਈ ਮੇਰਾ ਇੱਥੇ ਭਵਖ ਸੁਰੱਖਿਆਤ ਆ ਪਰ ਇਹ ਆਪਦਾ ਕਲੀਨਿਕ ਖੋਲਣਾ ਚਾਹੁੰਦੀ ਸੀ ਕਲੀਨਿਕ ਖੋਲ ਨਹੀਂ ਸਕਦੀ ਕਿਉਂਕਿ ਤੁਸੀਂ ਨਾਗਰਿਕ ਉਥੋਂ ਦੇ ਨਹੀਂ ਆ ਫਿਰ ਉਥੋਂ ਦਾ ਨਾਗਰਿਕ ਜਿਹੜਾ ਉਹਦੇ ਨਾਲ ਸੰਪਰਕ ਹੋਇਆ ਤੇ ਫਿਰ ਉਹਨਾਂ ਨੇ ਹਿੱਸੇਦਾਰੀ ਤੇ ਇਹ ਖੋਲਿਆ ਫਿਰ ਖਬਰਾਂ ਆਈਆਂ ਜੀ ਕਿ ਫਰਾਡ ਕੀਤਾ ਗਿਆ ਉਸ ਨਾਗਰਿਕ ਦੇ ਵੱਲੋਂ ਕਦੇ ਖਬਰਾਂ ਆਈਆਂ ਜੀ ਕਿ 30% ਕਮਿਸ਼ਨ ਦਾ ਰੌਲਾ ਸੀ ਕਦੇ ਖਬਰਾਂ ਆਈਆਂ ਕੋਈ ਹੋਰ ਨਿੱਜੀ ਰਿਸ਼ਤੇਦਾਰ ਰੌਲਾ ਸੀ ਤੇ ਬਾਅਦ ਦੇ ਵਿੱਚ ਇੱਕ ਦਿਨ ਕਿਉਂਕਿ ਉਹਨੇ ਨਿਮਿਸ਼ਾਪ੍ਰੀਆ ਦਾ ਪਾਸਪੋਰਟ ਜ਼ਬਤ ਕੀਤਾ ਸੀ ਉਹ ਉਹਨੂੰ ਚਾਹੁੰਦਾ ਨਹੀਂ ਸੀ ਕਿ ਭਾਰਤ ਜਾਵੇ ਜੀ ਯਮਨ ਨੂੰ ਛੱਡ ਕੇ ਤੇ ਫਿਰ ਪਤਾ ਲੱਗਾ ਜੀ ਕਿ ਇਹਨੇ ਯਾਨੀ ਕਿ ਇਸ ਕੁੜੀ ਨੇ ਇਹ ਭਾਰਤੀ ਨਰਸ ਨੇ ਉਹਦੇ ਬੇਹੋਸ਼ੀ ਦਾ ਟੀਕਾ ਲਾਇਆ ਸੋਚ ਇਹ ਸੀ ਇਹ ਬੇਹੋਸ਼ ਹੋ ਜੂ ਤਾਂ ਮੈਂ ਆਪਣਾ ਪਾਸਪੋਰਟ ਇਹਦੀ ਅਲਮਾਰੀ ਦੇ ਵਿੱਚੋਂ ਇਹਨਾਂ ਦੀ ਪੇਟੀ ਦੇ ਵਿੱਚੋਂ ਇਹਨਾਂ ਦੇ ਟੈਚੀ ਦੇ ਵਿੱਚੋਂ ਕੱਢ ਕੇ ਲੈ ਜਾਂ ਪਰ ਓਵਰਡੋਸ ਦੇ ਕਰਕੇ ਵੱਧ ਡੋਜ਼ ਲੱਗਣ ਦੇ ਕਰਕੇ ਉਹਦੀ ਮੌਤ ਹੋ ਗਈ ਤੇ ਉਹਦੇ ਮਾਮਲੇ ਦੇ ਵਿੱਚ ਇਹਨੂੰ ਇਹ ਸਜ਼ਾ ਸੁਣਾਈ ਗਈ ਸੀ ਛੇਟਰੀ ਅਦਾਲਤ ਦੇ ਵਿੱਚ ਸਜ਼ਾ ਸੁਣਾਈ ਗਈ ਸੁਪਰੀਮ ਕੋਰਟ ਚ ਚੁਣੌਤੀ ਦਿੱਤੀ ਵਰਕਰਾਈ ਦੀ ਸਜ਼ਾ ਸੁਪਰੀਮ ਕੋਰਟ ਦੇ ਫੈਸਲੇ ਨੂੰ ਰਾਸ਼ਟਰਪਤੀ ਦੇ ਕੋਲੇ ਭੇਜਿਆ ਗਿਆ ਉਹਨਾਂ ਨੇ ਵੀ ਸਜ਼ਾ ਬਰਕਰਾਰ ਰੱਖੀ ਤੇ ਅੱਜ 16 ਤਰੀਕ ਨੂੰ ਯਾਨੀ ਕਿ 16 ਜੁਲਾਈ ਨੂੰ ਇਹਨੂੰ ਮੌਤ ਦੀ ਸਜ਼ਾ ਸੁਣਾਈ ਜਾਣੀ ਸੀ ਯਾਨੀ ਕਿ ਮੌਤ ਇਹਨੂੰ ਮਿਲ ਜਾਣੀ ਸੀ ਕਹਿੰਦੇ ਦਾ ਪਾਬਸਾਜ਼ਾ ਤਾਂ ਸੁਣਾਈ ਗਈ ਸੀ ਅੱਜ ਇਹਦੇ ਗੋਲੀਆਂ ਵੱਜ ਜਾਣੀਆਂ ਸੀ ਤੇ ਬਚਤ ਹੋ ਗਈ ਆ ਫਿਲਹਾਲ ਬਚਾਅ ਹੋ ਗਿਆ ਭਾਰਤ ਦੀ ਸਰਕਾਰ ਨੇ ਹੱਥ ਖੜੇ ਕਰਤੇ ਸੀ ਕਿਉਂਕਿ ਲੰਘੇ ਕੱਲ੍ਹ ਜਿਸ ਤਰੀਕੇ ਦੇ ਨਾਲ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਹੋਈ ਜੱਜ ਸਾਹਿਬਾਨ ਨੇ ਵੀ ਇਹ ਗੱਲ ਕਹੀ ਕਿ ਵਿਦੇਸ਼ ਦਾ ਮਾਮਲਾ ਇਹਦੇ ਵਿੱਚ ਅਸੀਂ ਕਿੰਨਾ ਕੁਝ ਕਰ ਸਕਦੇ ਆ ਸਾਡੇ ਆਰਡਰ ਨੂੰ ਉੱਥੇ ਕਿਹਨੇ ਮੰਨਣਾ ਤੇ ਫਿਰ ਜਿਹੜੇ ਅਟਾਰਨੀ ਚੈਨਲ ਆ ਉਹਨਾਂ ਨੇ ਵੀ ਗੱਲ ਕਹੀ ਸੀ ਕਿ ਭਾਰਤ ਇਸ ਤੋਂ ਵੱਧ ਕੇ ਕੁਝ ਵੀ ਨਹੀਂ ਕਰ ਸਕਦਾ ਸੋ ਇਥੋਂ ਇਹ ਗੱਲ ਕਲੀਅਰ ਹੋ ਗਈ ਸੀ ਕਿ ਭਾਈ ਇਹਦੇ ਗੋਲੀ ਵੱਜਣੀ ਹੀ ਵੱਜਣੀ ਆ ਇਸ ਕੁੜੀ ਨਾ ਮਰ ਹੀ ਜਾਣਾ ਇਸ ਕੁੜੀ ਨੂੰ ਬਚਾਇਆ ਨਹੀਂ ਜਾ ਸਕਣਾ ਪਰ ਇਹ ਕੁੜੀ ਬਚਣ ਦੇ ਵਿੱਚ ਕਾਮਯਾਬ ਹੋ ਗਈ ਵਕਤੀ ਤੌਰ ਦੇ ਉੱਤੇ ਉਹਦੀ ਜ਼ਿੰਦਗੀ ਭਾਈ ਬਚ ਗਈ ਵਕਤੀ ਤੌਰ ਦੇ ਉਤੇ ਜਿੰਦਗੀ ਦਾ ਬਚਾਅ ਹੋ ਜਾਣਾ ਇਹ ਟੱਬਰ ਦੇ ਲਈ ਬਹੁਤ ਵੱਡੀ ਰਾਹਤ ਵਾਲੀ ਗੱਲ ਆ ਤੇ ਇਸ ਗੱਲ ਤੋਂ ਆਪਾਂ ਸਿੱਟਾ ਕੀ ਕੱਢਦੇ ਆ ਸਿੱਟਾ ਇਹ ਆ ਕਿ ਕੁਦਰਤ ਬਹੁਤ ਬਲਵਾਨ ਆ ਕਈ ਵਾਰੀ ਤੁਹਾਡੀ ਮੌਤ ਆ ਜਿਹੜੀ ਉਹ ਬਿਲਕੁਲ ਮੋੜ ਕੱਟ ਜਾਂਦੀ ਤੇ ਤੁਸੀਂ ਜ਼ਿੰਦਗੀ ਦੇ ਰਾਹ ਦੇ ਵੱਲ ਫੇਰ ਆ ਜਾਂਦੇ ਆ ਤੇ ਕਈ ਵਾਰੀ ਇਹ ਕੁਝ ਹੁੰਦਾ ਵੀ ਭਾਈ ਤੁਸੀਂ ਜਾਂਦੇ ਹੋ ਨੇ ਸਿੱਧੇ ਰਾਹ ਦੇ ਉੱਤੇ ਤਾਂ ਸਿੱਧਾ ਮੌਤ ਦੇ ਵੱਲ ਤੁਰ ਜਾਂਦਾ ਰਾਹ ਪਰ ਆਪਾਂ ਸਿੱਟਾ ਇੱਕ ਹੋਰ ਵੀ ਕੱਢਣਾ ਕਿ ਭਾਈ ਇਹ ਤਾਂ ਚਲੋ ਭਵਿੱਖ ਦੇ ਵਿੱਚ ਕੀ ਬਣਨਾ ਇਹ ਸਥਾਈ ਆ ਟਲੀ ਉਹਦੀ ਮੌਤ ਨਹੀਂ ਸਜ਼ਾ ਕੇ ਵਕਤੀ ਤੌਰ ਦੇ ਉੱਤੇ ਆ ਪਰ ਜੇਕਰ ਤੁਸੀਂ ਕਿਸੇ ਵੀ ਦੇਸ਼ ਵਿੱਚ ਜਾਂਦੇ ਆ ਉੱਥੋਂ ਦੇ ਕਾਨੂੰਨ ਮੁਤਾਬਕ ਰਹਿਣਾ ਚਾਹੀਦਾ ਜੇ ਸਾਡੀ ਉੱਥੇ ਕੋਈ ਬੇਵਸੀ ਆ ਤੇ ਫਿਰ ਆਪਾਂ ਨੂੰ ਪਿੱਛੇ ਨੂੰ ਹੋ ਜਾਣਾ ਚਾਹੀਦਾ ਅਸੀਂ ਕਈ ਵਾਰੀ ਕਹਿੰਦੇ ਆ ਮੈਨੂੰ ਵੀ ਕਈ ਪੜਣਾ ਵੀਰਾਂ ਨੇ ਕਿ ਆ ਪਹਿਲਾਂ ਉਹਨੇ ਪਾਸਪੋਰਟ ਕਿਉਂ ਜ਼ਬਤ ਕੀਤਾ ਫਿਰ ਤਾਂ ਸਾਡੇ ਕਿੰਨੇ ਲੋਕਾਂ ਨੂੰ ਤੰਗ ਕੀਤਾ ਜਾਂਦਾ ਇਹਨੂੰ ਮਾਫ਼ ਕਰ ਦੇਣਾ ਚਾਹੀਦਾ ਆਪਾਂ ਘਰ ਬੈਠ ਕੇ ਮਾਫ਼ ਨਹੀਂ ਕਰਨਾ ਕੋਈ ਬੰਦਾ ਆਪਦੇ ਘਰ 'ਚ ਬੈਠ ਕੇ ਏਸੀ ਲਾ ਕੇ ਉਹਨੂੰ ਮਾਫ਼ ਨਹੀਂ ਕਰ ਸਕਦਾ ਇਹ ਉੱਥੋਂ ਦੇ ਕਾਨੂੰਨ ਮੁਤਾਬਕ ਆ ਹਰ ਥਾਂ ਦੇ ਉੱਤੇ ਸਾਡੀ ਤੁਹਾਡੀ ਨਹੀਂ ਚੱਲਦੀਗੀ ਇਹ ਆਪਣੇ ਬਲਵਲੇ ਹੋ ਜਾਂਦੇ ਯਾਰ ਐ ਹੋ ਜਾਂਦਾ ਤਾਂ ਐਉਂ ਨਹੀਂ ਹੁੰਦਾਗਾ ਹਰ ਥਾਂ ਦੇ ਉੱਤੇ ਜਿਵੇਂ ਅਸੀਂ ਚਾਹਨੇ ਆ ਉਹਨਾਂ ਦੇ ਨਾਗਰਿਕ ਨੂੰ ਮਾਰਿਆ ਤੇ ਬਦਲੇ ਦੇ ਵਿੱਚ ਮੌਤ ਆ ਭਾਵੇਂ ਕਿ ਆਪਾਂ ਇਹ ਗੱਲ ਕਹਿ ਗਏ ਜੀ ਕੋਈ ਗੜਾ ਮਾਰਨਾ ਚਾਹੁੰਦੀ ਸੀ ਮਾਰਨਾ ਚਾਹੁੰਦੀ ਹੋਵੇ ਜਾਂ ਨਾ ਮਾਰਨਾ ਚਾਹੁੰਦੀ ਹੋਵੇ ਪਰ ਮਾਰਿਆ ਤਾਂ ਗਿਆ ਮਰਤਾ ਗਿਆ ਤੇ ਅਦਾਲਤ ਨੇ ਉੱਥੇ ਸਬੂਤਾਂ ਦੇ ਆਧਾਰ ਨੇ ਉੱਥੇ ਮੌਤ ਦੇਖਣੀ ਨਾ ਕਿ ਕਾਰਨ ਦੇਖਣੇ ਆ ਸੋ ਇਸ ਕਰਕੇ ਭਾਈ ਇੱਕ ਬਹੁਤ ਵੱਡਾ ਮੁੱਦਾ ਸੀ ਜੇਕਰ ਤੁਹਾਡਾ ਵੀ ਕਿਸੇ ਦੇਸ਼ ਦੇ ਵਿੱਚ ਜਾ ਕੇ ਕਿਸੇ ਨਾਲ ਕੋਈ ਰੌਲਾ ਰੱਪਾ ਹੈ ਕਈ ਵਾਰੀ ਕੋਈ 2 4 5 7 10 ਲੱਖ ਰੁਪਏ ਦਾ ਹੁੰਦਾ ਵੀ ਆ ਮੈਂ ਸੋਚਦਾ ਕਿ ਜ਼ਿੰਦਗੀ ਤੋਂ ਵੱਡੀ ਮੁੱਲੀ ਚੀਜ਼ ਕੋਈ ਨਹੀਂ ਕਈ ਵਾਰੀ ਹਾਰ ਕੇ ਵੀ ਜਿੱਤ ਹਾਸਲ ਹੋ ਜਾਂਦੀ ਹੈ ਕਈ ਵਾਰੀ ਜਿੱਤ ਕੇ ਵੀ ਹਾਰ ਰਿਸਿਵ ਹੋ ਜਾਂਦੀ ਹੈ ਸੋ ਹਾਲਾਂਕਿ ਤੁਹਾਡੇ ਨਾਲ ਧੋਖਾ ਕਦੇ ਨਾ ਹੋਵੇ ਪਰ ਜੇਕਰ ਤੁਹਾਡਾ 2 4 ਲੱਖ ਰੁਪਏ ਦਾ ਕੋਈ ਨੁਕਸਾਨ ਕਰ ਗਿਆ ਤੁਸੀਂ ਉਹਦੇ ਨਾਲ ਸਿੱਝ ਕੇ ਤੇ ਆਪਦਾ ਨੁਕਸਾਨ ਪੂਰਾ ਕਰਨਾ ਚਾਹੋ ਨੇ ਤੇ ਉਸ ਬੰਦੇ ਦਾ ਕੋਈ ਹੋਰ ਵੱਡਾ ਨੁਕਸਾਨ ਹੋ ਜਾਂਦਾ ਫਿਰ ਪੈਸੇ ਵੀ ਗਏ ਜ਼ਿੰਦਗੀ ਵੀ ਗਈ ਪਰਿਵਾਰ ਦੇ ਵਿੱਚ ਵੀ ਬਹੁਤ ਵੱਡੇ ਸਮੱਸਿਆਵਾਂ ਸਾਹਮਣੇ ਆਉਂਦੀਆਂ ਤੇ ਹੋਰ ਵੀ ਬੜਾ ਕੁਝ ਵਿਗੜ ਜਾਂਦਾ ਇਸ ਕਰਕੇ ਨਮੀਸ਼ਾ ਪ੍ਰਿਆ ਦੀ ਇੱਕ ਕਹਾਣੀ ਸਾਡੇ ਲਈ ਬਹੁਤ ਕੁਝ ਸਿੱਖਣ ਤੇ ਸਿਖਾਉਣ ਵਾਲੀ ਆ ਉਹਦੀ ਜ਼ਿੰਦਗੀ ਬਚੀ ਰਵੇ ਇਹਦੀ ਅਸੀਂ ਕਾਮਨਾ ਕਰਦੇ ਆ ਉਹਦੇ ਟੱਬਰ ਨੂੰ ਜਿਹੜਾ ਟੱਬਰ ਮਾਰਿਆ ਗਿਆ ਜਿਹੜਾ ਟੱਬਰ ਦਾ ਜੀ ਮਾਰਿਆ ਗਿਆ ਉਹਦੀ ਵੀ ਆਪਾਂ ਕਹਾਣੀ ਸੁਣੀਏ ਉਹਨਾਂ ਦੀ ਪੀੜ ਵੀ ਸੁਣੀਏ ਵੀ ਉਹਨਾਂ ਦੇ ਮਨ ਦੇ ਉੱਤੇ ਕੀ ਕੀ ਕੁਝ ਚੱਲਦਾ ਹੋਊਗਾ ਉਹਨਾਂ ਨੇ ਇੰਨੇ ਲੰਮੇ ਸਮੇਂ ਤੋਂ ਅੱਜ ਤੱਕ ਕਿਵੇਂ-ਕਿਵੇਂ ਪੀੜ ਹੰਢਾਈ ਹੋਊਗੀ ਇਹ ਵੀ ਗੱਲ ਸੋਚਣ ਵਿਚਾਰਨ ਵਾਲੀ ਆ ਪਰ ਚੰਗਾ ਹੋਇਆ ਧਰਮਗੁਰੂ ਆਪਸ ਦੇ ਵਿੱਚ ਗੱਲਬਾਤ ਕਰ ਰਹੇ ਆ ਯਮਨ ਦੀ ਸੁਪਰੀਮ ਕੋਰਟ ਇਸ ਮਾਮਲੇ ਤੇ ਪਈ ਆ ਪੀੜਤ ਦਾ ਭਰਾ ਜਿਹੜਾ ਉਹ ਇਸ ਮਾਮਲੇ ਦੇ ਵਿੱਚ ਆਇਆ ਤੇ ਆਸ ਦੀ ਮਮੂਲੀ ਜੀ ਕਰਨ ਜਗੀ ਆ ਕਿ ਜਿਹੜੀ ਇਹ ਵਕਤੀ ਤੌਰ ਦੇ ਉੱਤੇ ਮੌਤ ਦੀ ਸਜ਼ਾ ਟਲੀ ਆ ਸ਼ਾਇਦ ਇਹ ਪੱਕੇ ਤੌਰ ਦੇ ਉੱਤੇ ਵੀ ਟਲ ਜਾਵੇ